ਜਿਹੜੇ ਬੰਦੇ ਦੇ ਕੋਲ ਪੰਜ ਕਿੱਲੇ ਜ਼ਮੀਨ ਸੀ, ਦੋ ਕਿੱਲੇ ਜ਼ਮੀਨ ਸੀ, ਦਸ ਕਿੱਲੇ ਜ਼ਮੀਨ ਸੀ, ਜਿਹੜੇ ਲੋਕਾਂ ਦੀਆਂ ਜ਼ਮੀਨਾਂ ਹੜ੍ਹ ਦੇ ਵਿੱਚ ਪਾਣੀ ਦੇ ਵਿੱਚ ਰੁੜ ਗਈਆਂ।
ਪਰਮਾਤਮਾ ਵੱਲੋਂ ਜੋ ਕੁਦਰਤੀ ਆਫਤ ਹੈਗੀ ਉਹ ਤਾਂ ਹੈਗੀ ਹੈ, ਪਰ ਆਪਾਂ ਇੱਕ ਲੰਗਰ ਛਕਾ ਕੇ ਸੇਵਾ ਤੇ ਕਰ ਸਕਦੇ ਹਾਂ ਵੀਰੇ।
ਵੀ ਜੇ ਉਸ ਮੌਕੇ ਮਾਈਨਿੰਗ ਸਹੀ ਤਰੀਕੇ ਨਾਲ ਕਰਾਈ ਹੁੰਦੀ, ਇਹਨਾਂ ਇਹ ਬੰਨ ਨਾ ਖੋਰਾ ਲੱਗਿਆ ਹੁੰਦਾ ਤਾਂ ਅੱਜ ਆਹ ਹਾਲਾਤ ਨਹੀਂ ਸੀ। ਇਹ ਬੰਨ ਦੇ ਨੇੜੇ ਤੇੜੇ ਦੇ ਜਿੰਨੇ ਵੀ ਪਿੰਡ ਸੀ, ਬੰਨ ਦੇ ਨਾਲ ਨਾਲ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਸੀ, ਸਾਰੇ ਤਬਾਹੀ ਮਚ ਗਈ।
ਆਪਣੇ ਪਿੰਡ ਤੋਂ ਆਈ ਹੈ ਲੰਗਰ ਪਾਣੀ ਸੇਵਾ ਜੀ। ਸਥਿਤੀ ਬਹੁਤ ਖਰਾਬ ਆ ਬੱਚੇ, ਸਾਰਾ ਬੰਨ ਨਾਲ ਲੱਗ ਚੁੱਕਿਆ ਵਾ ਤੇ ਆਹੀ ਜ਼ਮੀਨ ਦੇਖੋ, ਆਪਣੇ ਕੈਮਰਾ ਮਾਰ ਕੇ ਦੇਖੋ, ਆਹੀ ਜ਼ਮੀਨ ਰਹਿ ਗਈ ਜਿੰਨੀ ਵੀ ਆ। ਇਹ ਵੀਰੇ ਰਾਤ ਦੀਆਂ ਡਿੱਗੀਆਂ ਜਾਂਦੀਆਂ ਨੇ, ਬਿਲਕੁਲ ਬੰਨ ਲੱਗੇ। ਇੱਥੇ ਮਹਾਰਾਜ ਸਰੂਪ ਵੀ ਰੱਖਿਆ ਸੀਗਾ, ਉਹ ਵੀ ਲੈ ਗਏ ਨੇ ਇਹਨੂੰ।
Ludhiana ਦੇ ਸਸਰਾਲੀ ਕਲੋਨੀ ਦੇ ਵਿੱਚ ਮੈਂ ਮੌਜੂਦ ਹਾਂ, ਜਿੱਥੇ ਕਿ ਕੱਲ ਤੁਹਾਨੂੰ ਰਾਤ ਨੂੰ ਤਸਵੀਰਾਂ ਦਿਖਾਈਆਂ ਸੀਗੀਆਂ ਕਿ ਬੰਨ ਦੇ ਜਿਹੜੇ ਹਾਲਾਤ ਹੈ ਨਾਜ਼ੁਕ ਸੀਗੇ ਤੇ ਉਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਬੰਨ ਨੂੰ ਤਿਆਰ ਕੀਤਾ ਗਿਆ, ਤਿਆਰ ਕਰਕੇ ਉਸ ਤੇ ਬੰਨ ਲਾਇਆ ਗਿਆ। ਤੇ ਇੱਥੇ ਹੀ ਮੌਕੇ ਤੇ ਪਹੁੰਚੇ ਨੇ ਸੀਨੀਅਰ ਆਗੂ ਅਕਾਲੀ ਦਲ ਦੇ ਸ਼ਰਨਜੀਤ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਹੜ੍ਹਾਂ ਪੀੜਤਾਂ ਦੇ ਵਿੱਚ ਆਏ ਹੋ, ਲਗਾਤਾਰ ਪੰਜਾਬ ਹੜ੍ਹਾਂ ਦੇ ਨਾਲ ਜੂਝਦਾ ਨਜ਼ਰ ਆ ਰਿਹਾ, ਲਗਾਤਾਰ ਇੱਥੇ ਸਿਆਸੀ ਪਾਰਟੀਆਂ ਵੀ ਪਹੁੰਚਦੀਆਂ ਆਈਆਂ, ਤੁਸੀਂ ਅੱਜ ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਦੇ ਹਾਲਾਤ ਤੁਸੀਂ ਦੇਖੇ ਇੱਥੇ ਆ ਕੇ?
ਗੱਲ ਇਹ ਹੈ, ਸਾਡਾ ਇਲਾਕਾ ਜਿਹੜਾ ਸਤਲੁਜ ਦਰਿਆ ਦੇ ਬੰਨ੍ਹ ਦੇ ਉੱਤੇ ਪੈਂਦਾ ਹੈ,
ਜੀ ਜੀ
ਇਹ ਬੰਨ੍ਹ ਦੇ ਨੇੜੇ ਤੇੜੇ ਦੇ ਜਿੰਨੇ ਵੀ ਪਿੰਡ ਸੀ,
ਜੀ
ਬੰਨ੍ਹ ਦੇ ਨਾਲ ਨਾਲ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਸੀ,
ਜੀ
ਸਾਰੇ ਤਬਾਹੀ ਮਚ ਗਈ। ਅਸੀਂ ਤਕਰੀਬਨ ਸਾਨੂੰ ਰੌਲਾ ਪਾਉਂਦਿਆਂ ਨੂੰ ਇੱਕ ਹਫ਼ਤਾ ਹੋ ਗਿਆ।
ਵੱਧੇ ਹੋ ਗਏ ਜੀ।
ਇੱਕ ਹਫ਼ਤੇ ਤੋਂ ਅਸੀਂ ਮਿੰਨਤਾਂ ਕਰ ਰਹੇ ਹਾਂ ਵੀ ਜੇ ਭਾਖੜਾ ਡੈਮ ਤੋਂ ਪਾਣੀ ਛੱਡਤਾ, ਸਾਡੇ ਇਲਾਕੇ ਦੀ ਤਬਾਹੀ ਮੱਚੀ ਮੱਚ ਜਾਣੀ ਆ। ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੱਥੇ ਆ ਕੇ ਬੰਨਾਂ ਦੇ ਉੱਤੇ ਰਾਖੀ ਕਰੋ, ਬੰਨ ਮਜ਼ਬੂਤ ਬਣਾ ਦਿਓ, ਪੱਥਰ ਲਿਆਓ, ਕੁਛ ਕਰੋ, ਇੱਥੇ ਜਾਲ ਬੰਨੋ। ਲੇਕਿਨ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਅੱਜ ਜਿਹੜੀ ਤਬਾਹੀ ਤੁਸੀਂ ਇੱਕ ਅੰਦਾਜ਼ਾ ਲਾਓ, ਜਿਹੜੇ ਬੰਦੇ ਦੇ ਕੋਲ ਪੰਜ ਕਿੱਲੇ ਜ਼ਮੀਨ ਸੀ, ਦੋ ਕਿੱਲੇ ਜ਼ਮੀਨ ਸੀ, ਦਸ ਕਿੱਲੇ ਜ਼ਮੀਨ ਸੀ, ਜਿਹੜੇ ਲੋਕਾਂ ਦੀਆਂ ਜ਼ਮੀਨਾਂ ਹੜ੍ਹ ਦੇ ਵਿੱਚ ਪਾਣੀ ਦੇ ਵਿੱਚ ਰੁੜ ਗਈਆਂ, ਉਹ ਕੀ ਕਰੂਗਾ ਵਿਚਾਰਾ? ਰੋਟੀ ਤੋਂ ਬਾਜ਼ਾਰ ਹੋ ਗਿਆ। ਲੋਕਾਂ ਦੇ ਇੱਥੋਂ ਤੱਕ ਕਿਸੇ ਦੇ ਕੋਈ ਪੰਜ ਕਿੱਲੇ ਪਾਪੂਲਰ ਸੀ, ਛੇ ਕਿੱਲੇ ਪਾਪੂਲਰ ਸੀ, ਦੋ ਕਿੱਲੇ ਪਾਪੂਲਰ ਸੀ ਤੇ ਕਿਸੇ ਦੀ ਸਬਜ਼ੀ ਸਬਜ਼ੀ ਬੀਜੀ ਹੋਈ ਸੀ, ਸਾਰੇ ਵਿਚਾਰੇ ਆਵਾਜ਼ਾਰ ਹੋ ਗਏ।
ਮੋਟਰਾਂ ਵੀ ਹੜ ਗਿਆ ਜੀ।
ਸੋ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਹੀ ਅਸੀਂ ਗੁਜ਼ਰ ਰਹੇ ਹਾਂ। ਅਸੀਂ ਤਾਂ ਇੱਕੋ ਗੱਲ ਕਹਿੰਦੇ ਹਾਂ ਬਈ ਇਹਨਾਂ ਲੋਕਾਂ ਦੇ ਗੁਜ਼ਾਰੇ ਵਾਸਤੇ ਕਮ ਸੇ ਕਮ ਤੁਸੀਂ ਹੁਣ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਤੱਕ ਕਿੱਲੇ ਵੱਲ ਖਰਚਾ ਆ ਚੁੱਕਿਆ।
ਇਹਨਾਂ ਦੇ ਗੁਜ਼ਾਰੇ ਵਾਸਤੇ, ਤਾਂ ਕਿ ਇਹਨਾਂ ਨੇ ਆਉਣ ਵਾਲੇ ਸਮੇਂ 'ਚ ਵੀ ਫਸਲ ਬੀਜਣੀ ਆ, ਉਹ ਫਸਲ ਬੀਜਣ ਜੋਗੇ ਵੀ ਇਹਨਾਂ ਕੋਲ ਪੈਸੇ ਨਹੀਂ ਹੈ। ਇਹਨਾਂ ਨੂੰ ਕਮ ਸੇ ਕਮ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਏ ਕਿੱਲੇ ਦਾ ਮੁਆਵਜ਼ਾ ਦਿਓ। ਇਹ ਦੇਖੀ ਜਾਂਦੀ ਹੈ ਵੀ ਕੋਈ ਦਿੰਦਾ ਜਾਂ ਨਹੀਂ ਦਿੰਦਾ।
ਢਿੱਲੋਂ ਸਾਹਿਬ ਦੇ ਹੁੰਦਿਆਂ ਸਾਨੂੰ ਕੋਈ ਫਿਕਰ ਨਹੀਂ ਸੀ।
ਬਿਲਕੁਲ, ਹਾਂਜੀ,
ਉਜਾੜਾ ਪੈ ਗਿਆ, ਢਿੱਲੋਂ ਸਾਹਿਬ ਜਦੇ ਇੱਥੋਂ ਗਏ ਆ, ਨਕਸ਼ਾ ਬਦਲਤਾ ਸਾਰਾ, ਉਜਾੜਾ ਪੈ ਗਿਆ। ਢਿੱਲੋਂ ਸਾਹਿਬ ਦੇ ਹੁੰਦਿਆਂ ਸਾਨੂੰ ਕੋਈ ਟੈਨਸ਼ਨ ਸੀ, ਫਿਕਰ ਨਹੀਂ ਸੀ। ਅਸੀਂ ਇਹ ਉਮੀਦ ਰੱਖਦੇ ਆ ਸਾਡੀ ਅਕਾਲੀ ਦਲ ਸਰਕਾਰ ਮੁੜ ਕੇ ਆਵੇ, ਸਾਨੂੰ ਸਾਰਾ ਸਹੂਲਤਾਂ, ਸਾਨੂੰ ਫਿਕਰ ਨਾ ਰਵੇ।
ਬਿਲਕੁਲ ਢਿੱਲੋਂ ਸਾਹਿਬ, ਲੋਕਾਂ ਦੇ ਵੱਲੋਂ ਕਾਫੀ ਪਰੇਸ਼ਾਨੀ ਜਤਾਈ ਜਾ ਰਹੀ ਹੈ। ਲਗਾਤਾਰ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਨੂੰ ਅਸੀਂ ਲਗਾਤਾਰ ਵੀਹ ਦਿਨ ਤੋਂ ਪਹਿਲਾਂ ਹੀ ਜਿਹੜੇ ਕੀ ਹੈ ਸਾਰ ਦੇ ਰਹੇ ਹਾਂ ਕਿ ਇਹ ਬੰਨ ਨੂੰ ਬੰਨ ਲਓ, ਨਹੀਂ ਤਾਂ ਖਤਰਾ ਬਹੁਤ ਮੰਡਰਾ ਜਾਣਾ।
ਮੈਂ ਤਾਂ ਤੁਹਾਨੂੰ ਦੱਸ ਰਿਹਾ ਜੀ, ਇੱਕ ਹਫ਼ਤਾ ਦਸ ਦਿਨ ਹੋ ਗਏ ਤਾਂ ਸਾਨੂੰ ਇੱਥੇ ਘੁੰਮਦਿਆਂ ਨੂੰ, ਲੇਕਿਨ ਕਿਸੇ ਦੇ ਕੋਈ ਕੰਨਾਂ ਤੇ ਜੂੰ ਨਹੀਂ ਸਰਕੀ, ਤੇ ਹੁਣ ਸਾਰੇ ਆਈ ਜਾਂਦੇ ਨੇ।
ਹਾਂ ਹਾਂ ਜੀ ਜੀ
ਹੁਣ ਦੇਖੋ, ਜੇ ਫੌਜ ਬੁਲਾ ਲਈ, ਫੌਜ ਨੇ ਕੰਮ ਕੀ ਕੀਤਾ ਇੱਥੇ ਆ ਕੇ?
ਜੀ ਜੀ।
ਕੁਛ ਵੀ ਨਹੀਂ। ਇਹ ਜਿਹੜਾ ਲੋਕ ਕੰਮ ਕੀਤਾ ਜਾ ਰਿਹਾ, ਸਾਰੇ ਲੋਕ ਕਰ ਰਹੇ ਨੇ। ਲੋਕ ਇਹ ਪੱਥਰ ਲਿਆ ਰਹੇ ਨੇ, ਲੋਕ ਮਿੱਟੀ ਲਿਆ ਰਹੇ ਨੇ, ਲੋਕ ਬੋਰੀਆਂ ਭਰ ਭਰ ਕੇ ਲੈ ਕੇ ਆ ਰਹੇ ਨੇ। ਇਹ ਲੋਕਾਂ ਦੇ ਸਿਰ ਤੇ ਜਿੰਨਾ ਕੁ ਬਚਾਅ ਹੋ ਗਿਆ, ਲੋਕਾਂ ਦੇ ਸਿਰ ਤੇ ਬਚਾਅ ਹੋਇਆ।
ਅੱਛਾ, ਕਹਿੰਦੇ ਮਾਈਨਿੰਗ ਵਗੈਰਾ ਬੜੀ ਹੁੰਦੀ ਸੀ, ਉਸ ਉਸਦੇ ਕਾਰਨ ਵੀ ਜਿਹੜੇ ਕੀ ਆ ਉਹ ਉਸਦੇ ਕਾਰਨ ਵੀ ਪੰਜਾਬ ਪਿੰਡ ਡੁੱਬਿਆ ਇੱਥੇ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਕਹਿੰਦੇ ਪਿੰਡ ਡੁੱਬਿਆ ਤਾਂ ਹੀ ਹੈ ਜੇ ਮਾਈਨਿੰਗ ਹੁੰਦੀ ਸੀਗੀ। ਪ੍ਰਸ਼ਾਸਨ ਨੂੰ ਨਹੀਂ ਪਤਾ, ਇਹ ਥਾਣਿਆਂ ਸਾਹਮਣੇ ਟਿੱਪਰ ਲੰਘਦੇ ਸੀਗੇ ਕਹਿੰਦੇ, ਇਹ ਲੋਕਾਂ ਦਾ ਕਹਿਣਾ।
ਇਹ ਤਾਂ ਸਾਰੀ ਦੁਨੀਆ ਨੂੰ ਪਤਾ ਜੀ, ਸਾਰੇ ਦੁਹਾਈ ਪਾ ਰਹੇ ਨੇ ਵੀ ਜੇ ਉਸ ਮੌਕੇ ਮਾਈਨਿੰਗ ਸਹੀ ਤਰੀਕੇ ਨਾਲ ਕਰਾਈ ਹੁੰਦੀ, ਇੰਨਾ ਬੰਨ ਨਾ ਖੋਰਾ ਲੱਗਿਆ ਹੁੰਦਾ, ਤਾਂ ਅੱਜ ਆਹ ਹਾਲਾਤ ਨਹੀਂ ਸੀ ਹੋਣੇ।
ਹੂੰ ਢਿੱਲੋਂ ਸਾਹਿਬ, ਤੁਹਾਡੇ ਵੱਲੋਂ ਕਿਸ ਤਰ੍ਹਾਂ ਸਹਿਯੋਗ ਦਿੱਤਾ ਜਾ ਰਿਹਾ ਹੁਣ ਹੜ੍ਹ ਪੀੜਤਾਂ ਨੂੰ ਤੇ ਲਗਾਤਾਰ ਜਿਹੜੇ ਕਿ ਖੇਤੀ ਖੇਤ ਜਿਹੜੇ ਕੀ ਹੈ ਇੱਕ ਕਿਸਾਨ ਦੀ ਪੁੱਤਾਂ ਵਾਂਗੂ ਪਾਲੀ ਹੈ?
ਅਸੀਂ ਆਪ ਅਸੀਂ ਆਪਣੇ ਵੱਲੋਂ ਜੋ ਜਿੱਥੇ ਕਿਤੇ ਰਾਸ਼ਨ ਦੀ ਲੋੜ ਆ, ਰਾਸ਼ਨ ਲੈ ਕੇ ਆ ਰਹੇ ਹਾਂ, ਜਿੱਥੇ ਕਿਤੇ ਮਿੱਟੀ ਦੀ ਲੋੜ ਆ, ਥੈਲੇ ਭਰ ਕੇ ਮਿੱਟੀ ਪਹੁੰਚਾ ਰਹੇ ਹਾਂ। ਜੋ ਸਾਡੇ ਸਾਰੇ ਜਿਹੜੇ ਵਰਕਰ ਨੇ ਸ਼੍ਰੋਮਣੀ ਅਕਾਲੀ ਦਲ ਲੱਗੇ ਹੋਏ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜਾਬ ਦੇ ਵਿੱਚ ਲੱਗੇ ਹੋਏ ਨੇ, ਤਾਂ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਲੋਕਾਂ ਦੇ ਕੰਮ ਆ ਸਕਾਂ।
ਢਿੱਲੋਂ ਸਾਹਿਬ, ਹੁਣ ਕਿਸ ਤਰ੍ਹਾਂ ਦਾ ਖਤਰਾ ਹੈਗਾ ਇੱਥੇ ਕਿ ਬੰਨ ਵਗੈਰਾ ਬੰਨੇ ਗਏ ਨੇ ਤੇ ਕਿਸ ਤਰ੍ਹਾਂ ਦੀ ਪਾਣੀ ਆ ਸਕਦਾ ਹਾਲੇ ਵੀ ਸਿਚੁਏਸ਼ਨ?
ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ ਜੀ, ਹਾਲੇ ਤਾਂ ਸਾਨੂੰ ਸਾਨੂੰ ਕੋਈ ਆਸ ਨਹੀਂ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ।
ਹਾਂ ਠੀਕ ਆ ਸਿਹਤਾਂ ਜੀ। ਬਿਲਕੁਲ ਸ਼ਰਨਜੀਤ ਸਿੰਘ ਢਿੱਲੋਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਸਸਰਾਲੀ ਕਲੋਨੀ ਦੇ ਵਿੱਚ ਮੌਜੂਦ ਨੇ, ਅੱਜ ਪਹੁੰਚੇ ਨੇ ਤੇ ਖਾਸ ਤੌਰ ਤੇ ਜਿਹੜੇ ਲੋਕ ਨੇ ਇੱਥੇ ਅੱਜ ਪਹੁੰਚੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਨਾਲ ਮਿਲਦੇ ਹੋਏ ਵੀ ਨਜ਼ਰ ਆ ਰਹੇ ਨੇ।
ਹਾਂਜੀ ਹਾਂਜੀ।
ਇਹ ਤਸਵੀਰਾਂ ਜਿਹੜੀ ਕਿ ਤੁਹਾਨੂੰ ਦਿਖਾਈਆਂ ਸਸਰਾਲੀ ਕਲੋਨੀ ਤੋਂ, ਜਿੱਥੇ ਕਿ ਅੱਜ ਤਮਾਮ ਜਿਹੜੇ ਕਿ ਸੀਨੀਅਰ ਆਗੂ ਪਹੁੰਚੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਸੀਨੀਅਰ ਅਕਾਲੀ ਦਲ ਦੇ ਲੀਡਰ ਸ਼ਰ ਢਿੱਲੋਂ ਸਾਹਿਬ ਪਹੁੰਚੇ ਨੇ ਇੱਥੇ, ਜਿਹੜੇ ਕਿ ਜਿਨ੍ਹਾਂ ਦੀ ਖੇਤੀ, ਜਿਨ੍ਹਾਂ ਦਾ ਖੇਤ ਇੰਨੇ ਹੜ੍ਹਾਂ ਦੇ ਵਿੱਚ ਡੁੱਬ ਗਏ, ਪਾਣੀ ਦਰਿਆ ਦੇ ਵਿੱਚ ਡੁੱਬ ਗਏ, ਜਿਹੜੇ ਦਰਿਆ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ, ਉਹਨਾਂ ਨੂੰ ਅੱਜ ਇੱਥੇ ਮਿਲਣ ਲਈ ਪਹੁੰਚੇ ਨੇ ਤੇ ਹਰ ਵਕਤ ਹਰ ਵਕਤ ਉਹਨਾਂ ਨੇ ਕਿਹਾ ਕਿ ਇੱਕ ਇੱਕ ਮਿੰਟ ਦੇ ਵਿੱਚ ਸਾਡੀ ਇੱਥੇ ਮਦਦ ਰਹੇਗੀ, ਉਹ ਉਹ ਲੋਕਾਂ ਨੂੰ ਉਹ ਲੋਕਾਂ ਨੂੰ ਮਦਦ ਕਰਾਂਗੇ। ਦੇਖ ਸਕਦੇ ਹੋ ਹਾਲਾਤ ਕਿੱਥੇ ਦੇ ਬਣੇ ਪਏ ਨੇ, ਨਾਜ਼ੁਕ ਹਾਲਾਤ ਨੇ। ਪੈਰਾਂ ਦੇ ਵਿੱਚ ਜਿਹੜੀ ਕਿ ਮਿੱਟੀ ਹੈ ਤੇ ਕਾਫੀ ਜ਼ਿਆਦਾ। ਸਰ, ਕਿਸ ਤਰ੍ਹਾਂ ਦੀ ਲੰਗਰ ਸੇਵਾ ਚੱਲ ਰਹੀ ਹੈ, ਗੁਰੂ ਦਾ ਪ੍ਰਸ਼ਾਦਾ ਕਿਸ ਤਰ੍ਹਾਂ ਚੱਲ ਰਿਹਾ?
ਆਪਣੇ ਪਿੰਡ ਤੋਂ ਆਈ ਹੈ ਲੰਗਰ ਪਾਣੀ ਸੇਵਾ ਜੀ।
ਹੂੰ ਹੂੰ
ਸਥਿਤੀ ਬਹੁਤ ਖਰਾਬ ਆ ਵਿਚਾਰੇ, ਸਾਰਾ ਬੰਨ ਨਾਲ ਲੱਗ ਚੁੱਕਿਆ ਵਾ ਤੇ ਆਹੀ ਜ਼ਮੀਨ ਦੇਖੋ, ਆਪਣੀ ਕੈਮਰਾ ਮਾਰ ਕੇ ਦੇਖੋ, ਆਹੀ ਜ਼ਮੀਨ ਰਹਿ ਗਈ ਜਿੰਨੀ ਵੀ ਆ।
ਹੂੰ ਹੂੰ ਖਤਰਾ ਵਾ।
ਖਤਰਾ ਪੂਰਾ ਵੀਰੇ ਉੱਥੇ, ਖਤਰਾ ਪੂਰਾ ਖਤਰਾ ਇਸ ਟਾਈਮ।
ਅੱਛਾ, ਧੂਸੀ ਬੰਦ ਕਿਹਾ ਜਾਂਦਾ ਸੀਗਾ, ਰਾਤ ਨੂੰ ਅਸੀਂ ਦੇਖਿਆ, ਕਵਰੇਜ ਵੀ ਕੀਤੀ ਹੈ ਕਾਫੀ।
ਵੀਰੇ ਉਹ ਕਵਰੇਜ ਕੀਤੀ ਸੀ, ਉਹ ਜ਼ਮੀਨ ਨੀਵੀਂ ਸੀਗੀ, ਉਹ ਬੰਨ ਦੂਸਰਾ ਉਧਰ ਲੱਗਦਾ ਪਿਆ ਵਾ, ਉਹ ਉਧਰ ਕਵਰ ਕੀਤੀ ਸੀ, ਉਹਨਾਂ ਕੁ ਬਚਾਅ ਹੈਗਾ ਵਾ।
ਅੱਛਾ, ਕੀ ਲੱਗਦਾ ਪਾਣੀ ਇੱਥੇ ਤੱਕ ਵੀ ਆ ਸਕਦਾ?
ਵੀਰੇ ਆ ਸਕਦਾ ਆ, ਸਾਰਾ ਆ ਸਕਦਾ ਏਰੀਆ ਜਿੰਨਾ ਵੀ ਆ, ਤਾਂਹੀਓ ਬੰਨ ਲਾਇਆ ਉਹ। ਹੁਣ ਇੱਧਰ ਰਿਸਕ ਹੋ ਗਿਆ ਵਾ, ਇੱਧਰ ਡਿੱਗਾਂ ਡਿੱਗੀਆਂ ਜਾਂਦੀਆਂ ਨੇ।
ਹੂੰ ਹੂੰ ਅੱਛਾ, ਕਿੰਨੀ ਵਾਰੀ ਡਿੱਗ ਚੁੱਕੀ ਹੈ ਡਿੱਗਾ ਜੀ?
ਹਾਂਜੀ ਇਹ ਵੀਰੇ ਰਾਤ ਦੀਆਂ ਡਿੱਗੀਆਂ ਜਾਂਦੀਆਂ ਨੇ ਬਿਲਕੁਲ।
ਰਾਤ ਦੀ ਡਿੱਗੀ।
ਬੰਨ ਲੱਗੇ ਇੱਥੇ, ਮਹਾਰਾਜ ਸਰੂਪ ਵੀ ਰੱਖਿਆ ਸੀਗਾ, ਉਹ ਵੀ ਲੈ ਗਏ ਨੇ ਇਹਨੂੰ।
ਹੂੰ ਅੱਛਾ, ਲਗਾਤਾਰ ਅਰਦਾਸਾਂ ਕੀਤੀ ਜਾ ਰਹੀ ਹੈ ਪੰਜਾਬ ਵਾਸੀਆਂ ਦੇ ਲਈ, ਲਗਾਤਾਰ ਅਸੀਂ ਵੀ ਅਰਦਾਸਾਂ ਕਰ ਰਹੇ ਹਾਂ ਕਿ ਲਗਾਤਾਰ ਪੰਜਾਬ ਦੇ ਵਿੱਚ ਜਿਹੜਾ ਹੜ੍ਹ ਵਰਗਾ ਇਹ ਹਾਲਾਤ ਪੈਦਾ ਹੋਈ ਹੈ ਕਿ ਇਹ ਖਤਮ ਹੋਵੇ ਜਲਦ ਤੋਂ ਜਲਦ। ਤੇ ਕਿਸ ਤਰ੍ਹਾਂ ਦੀ ਅਰਦਾਸਾਂ ਤੇ ਕਿਸ ਤਰ੍ਹਾਂ ਦੇ ਲੰਗਰ ਪ੍ਰਸ਼ਾਦਾ ਤੇ ਕਿਸ ਤਰ੍ਹਾਂ ਦਾ ਸਹਿਯੋਗ ਚੱਲ ਰਿਹਾ?
ਭਾਜੀ ਲੰਗਰ ਪਾਣੀ ਤਾਂ ਬਹੁਤ ਆ ਉਰੇ, ਲੰਗਰ ਪਾਣੀ ਤਾਂ ਵਾਧੂ ਆ ਤੇ ਦਿਨ ਰਾਤ ਲੰਗਰ ਪਾਣੀ ਚੱਲਦਾ, ਪਰ ਇਹ ਆ ਕੋਈ ਪੋਲੀਟੀਕਲ ਨਹੀਂ, ਕੋਈ ਸਹੂਲਤ ਨਹੀਂ ਹੈਗੀ ਕੋਈ ਉਰੇ।
ਹੂੰ ਹੂੰ ਸ਼ਰਨਜੀਤ ਸਿੰਘ ਢਿੱਲੋਂ ਜੀ ਆਏ ਨੇ ਇੱਥੇ ਅੱਜ, ਸੀਨੀਅਰ ਅਕਾਲੀ ਦਲ ਮੰਤਰੀ, ਸਾਬਕਾ ਮੰਤਰੀ।
ਜਿਵੇਂ ਕਹੀ ਕੋਈ ਸਰਕਾਰਾਂ ਕੁਛ ਵੀਰੇ, ਉਹ ਤਾਂ ਵੀਰੇ ਆਇਆ ਉਹਨਾਂ ਦਾ ਕੋਈ ਕੋਈ ਨਾਲ ਕੋਈ ਦੇਖੋ ਤੁਹਾਡੇ ਸਾਹਮਣੇ ਹੀ ਆ ਜੋ ਵੀ ਹੈਗਾ, ਕੋਈ ਸਾਡੇ ਪਿੰਡਾਂ ਵਾਲੇ ਲੱਗੇ ਆ ਤੁਹਾਡੇ ਸਾਹਮਣੇ, ਇੱਥੇ ਕੋਈ ਮਿਲਟਰੀ ਨਹੀਂ ਆ, ਸਾਰੇ ਪਿੰਡਾਂ ਵਾਲੇ ਲੱਗੇ ਹੋਏ ਆ, ਇਹਨਾਂ ਦਾ ਹੀ ਜ਼ੋਰ ਆ ਸਾਰਾ ਵੀਰੇ ਇਹਨਾਂ ਦਾ।
ਅੱਛਾ ਬਾਈ ਜੀ, ਮੈਂ ਕਾਰਨ ਕਾਰਨ ਕੀ ਸਮਝਦੇ ਹਾਂ ਅਸੀਂ ਇਹ ਇਹ ਜਿਹੜਾ ਅੱਜ ਬੰਨ ਲਾਉਣ ਦੇ ਕਾਰਨ ਕੀ ਸਮਝਦੇ ਆ ਕਿ ਇੱਥੇ ਕੀ ਹੁੰਦਾ ਕੀ ਸੀਗਾ, ਕਿਉਂ ਇੱਥੇ ਹੜ੍ਹ ਵਰਗੇ ਪੈਦਾ ਹਾਲਾਤ ਪੈਦਾ ਹੋ ਗਏ?
ਇੱਥੇ ਵੀਰੇ ਹਾੜੇ ਰੇਤਾ, ਰੇਤ ਮਾਫੀਆ, ਉਹ ਉਹਦੇ ਚੱਕਰ 'ਚ ਹੀ ਆ ਸਾਰਾ ਕੁਝ ਵੀਰੇ ਹੋਇਆ, ਬਸ ਹੋਰ ਤਾਂ ਕੋਈ ਇਸ਼ੂ ਨਹੀਂ ਸੀ ਇੱਥੇ, ਰੇਤੇ ਦੇ ਚੱਕਰ 'ਚ ਸਾਰਾ ਕੁਝ ਹੋਇਆ ਵੀਰੇ।
ਅੱਛਾ, ਓਕੇ। ਹੂੰ ਹੂੰ ਸੋ ਬਿਲਕੁਲ ਇਹ ਤਸਵੀਰਾਂ ਜਿਹੜੀ ਕੀ ਆ ਦਿਖਾਈਆਂ, ਇਹ ਕਿਸ ਤਰ੍ਹਾਂ ਜਿਹੜੀ ਕੀ ਆ।
ਹਾਂਜੀ।
ਬਾਹਰੋਂ ਕਿੱਥੋਂ ਆਏ ਤੁਸੀਂ?
ਅਸੀਂ ਸਸਰਾਲੀ ਕਲੋਨੀ ਤੋਂ ਜੀ।
ਸਸਰਾਲੀ ਕਲੋਨੀ।
ਹਾਂਜੀ,
ਅੱਛਾ, ਕਿਸ ਤਰ੍ਹਾਂ ਦੇ ਹਾਲਾਤ ਨੇ, ਤਾਜ਼ਾ ਅਪਡੇਟ ਕੀ ਹੈ?
ਹਾਲਾਤ ਬਹੁਤ ਬੁਰੇ ਆ ਜੀ, ਕਿਸੇ ਵੀ ਪਾਸੇ ਨੂੰ ਬੰਨ ਟੁੱਟ ਸਕਦਾ ਹੈ। ਬਾਕੀ ਵੱਧ ਤੋਂ ਵੱਧ ਬਚਾਅ ਕਰਦੇ ਹਾਂ, ਪਰਮਾਤਮਾ ਦੀ ਕਿਰਪਾ ਨਾਲ ਕੰਟਰੋਲ ਹੋ ਜਾਏ ਆਪਣੇ, ਠੀਕ ਹੈ ਜੀ। ਅਸੀਂ ਤਾਂ ਇਹੀ ਸੋਚਾਂਗੇ, ਦੁਆ ਕਰਾਂਗੇ ਪਰਮਾਤਮਾ ਬਚਾ ਲੇ ਸਭ ਨੂੰ। ਬਸ, ਧੰਨਵਾਦ।
ਬਿਲਕੁਲ, ਲੰਗਰ ਪ੍ਰਸ਼- ਲੰਗਰ ਪ੍ਰਸ਼ਾਦਾ ਜਿਹੜਾ ਕਿ ਹੈ ਲਗਾਤਾਰ ਚੱਲਦਾ ਨਜ਼ਰ ਆ ਰਿਹਾ ਵਾ। ਦੇਖ ਸਕਦੇ ਹੋ ਕਿ ਲਗਾਤਾਰ ਜਿਹੜੀ ਕੀ ਹੈ ਗੁਰੂ ਦੀ ਗੁਰੂ ਦੀ ਫੌਜ ਲਗਾਤਾਰ ਲੰਗਰ ਪ੍ਰਸ਼ਾਦੇ ਵਿੱਚ ਮੌਜੂਦ ਹੈ, ਸੇਵਾ ਕਰ ਰਹੀ ਹੈ।
ਤੇ ਕੋਈ ਆਫਤ ਆਉਂਦੀ ਹੈ, ਆਪਣਾ ਪੰਜਾਬੀ ਪੰਜਾਬ ਨਾਲ ਸਾਰੇ ਆਪਣਾ ਹੈ ਹੀ ਸਿਸਟਮ ਇਦਾਂ ਦਾ ਜੀ ਇਹ, ਠੀਕ ਹੈ। ਜੋ ਪਰਮਾਤਮਾ ਵੱਲੋਂ ਜੋ ਕੁਦਰਤੀ ਆਫਤ ਹੈਗੀ ਉਹ ਤਾਂ ਹੈਗੀ ਹੈ, ਪਰ ਆਪਾਂ ਇੱਕ ਲੰਗਰ ਛਕਾ ਕੇ ਸੇਵਾ ਤੇ ਕਰ ਸਕਦੇ ਹਾਂ ਵੀਰੇ। ਬਸ ਵੀਰੇ, ਧੰਨਵਾਦ ਤੁਹਾਡਾ। ਇਹਨਾਂ
ਬਿਲਕੁਲ, ਸਵੇਰ ਤੋਂ ਲੈ ਕੇ ਲਗਾਤਾਰ ਜਿਹੜੀ ਕੀ ਹੈ ਬਰਸਾਤ ਨਜ਼ਰ ਆ ਰਹੀ ਸੀਗੀ, ਪਰ ਹੁਣ ਜਿਹੜਾ ਮੌਸਮ ਦੇ ਵਿੱਚ ਬਦਲਾਵ ਜ਼ਰੂਰ ਆਇਆ ਵਾ। ਬੱਦਲ ਭਾਵੇਂ ਨਹੀਂ ਇੱਥੋਂ ਗਏ ਨੇ, ਪਰ ਸੂਰਜ ਦੀ ਕਿਰਨਾਂ ਜਿਹੜੀ ਕੀ ਹੈ ਥੋੜ੍ਹੀ ਥੋੜ੍ਹੀਆਂ ਜ਼ਰੂਰ ਆਈਆਂ ਨੇ, ਪਰ ਬਰਸਾਤ ਹੋਣ ਦੇ ਅਨੁਸਾਰ ਜਿਹੜੇ ਕੀ ਹੈ ਮਾੜੇ ਮਾੜੇ ਹੈਗੇ ਨੇ। ਦੇਖਣਾ ਹੋਏਗਾ ਕਿ ਬਰਸਾਤ ਹੁੰਦੀ ਕਿ ਨਹੀਂ ਹੁੰਦੀ ਹੈ। ਕਿ ਦੱਸਿਆ ਜਾ ਰਿਹਾ ਕਿ ਹਜੇ ਵੀ ਜਿਹੜੀ ਕੀ ਹੈ ਖਤਰਾ ਪਿੰਡ ਵਾਸੀਆਂ ਦੇ ਉੱਤੇ ਮੰਡਰਾਉਂਦਾ ਨਜ਼ਰ ਆ ਰਿਹਾ ਵਾ। ਲਗਾਤਾਰ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਅਪਡੇਟ ਸਾਂਝੀ ਤੁਹਾਡਾ ਕਰਦੇ ਰਵਾਂਗੇ। ਜੁੜੇ ਹੋ Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ।
ਇੱਕ ਸਾਡੀ।